ਕਿ ਮੈਂ ਮਹਾਰਾਜ ਸਾਹਿਬੀ ਦਾ ਸੋਹਣ ਦਾ ਤੇ ਉਸ ਪ੍ਰਿੰਸੀਪਲ ਨੇ ਉਹ ਇੱਕ ਦੌਤ ਪਾਣੀ ਪੀ ਸਕਦਾ ਸੀ ਪਰ ਇਨਸਾਨ ਪਾਣੀ ਨਹੀਂ ਪੀ ਸਕਦਾ ਇਸ ਤਰ੍ਹਾਂ ਦਾ ਲਾਹਰ ਸਾਹਿਬ ਔਰ ਜੇਸਾ ਲਾਹਰ ਦੇ ਵਿੱਚ ਸਕੂਲ ਵਿੱਚ ਪੜੇ ਤਾਂ ਤੇ টিਚਰਸ ਨੇ ਉਸ ਸਕੂਲ ਦੇ ਵਿੱਚ ਪੜਦੇ ਬਾਕੀ ਬੱਚਿਆਂ ਨੇ ਇਹ ਕਹਿ ਕੇ ਬਰਾਦ ਦੇ ਵਿੱਚ ਬਿਠਾਇਆ ਕਿ ਵਟੀਆਂ ਵੀ ਜਾ ਰਹੀਆਂ ਨੇ ਨੂੰ ਪ੍ਰਾਂਤਰੀ ਕਰ ਸਕਦੇ ਜੇ ਤੇ ਇਹਨਾਂ ਸਕੀਮਾਂ ਦਾ ਵਰਤੋਂ ਵਾਲਾ ਉਠਾਓ ਸੋ ਇਹ ਬਹੁਤ ਹੀ ਮਹੱਤਵਪੂਰਨ ਮੁਕਾਮਿਆ ਜਿਹੜਾ ਹੈ ਮੰਤਰੀ ਸਾਹਿਬ ਤੋਂ ਲਈ ਦਿੱਤਾ ਗਿਆ ਹੈ ਸਰੋਤ ਹੈ ਸਰਕਾਰ ਦਾ ਮੰਤਰੀ ਸਾਹਿਬ ਦਾ ਨਾਲ ਹੀ ਬੇਨਤੀ ਕਰਾਂਗਾ ਸੇਵਾ ਸਰ ਬਹੁਤ ਹੀ ਸਰਕਾਰਿਓ ਅੱਜ ਅੰਬੇਦਕਰ ਚੈਕੀ ਦੇ ਐਮਐਲਏ ਵੀਰੇਪਾ ਦੇ ਪ੍ਰਵਾਹਨ ਦਾ ਆਵਾਸ ਗੁਰਵਰ ਸਾਹਿਬ ਸਰਕਾਰ ਸੰਸ਼ੇਠੀ ਕੀ ਔਰ ਸਾਹਮਣੇ 75 ਸਾਧਿਆ ਪਿਆਰੇ ਜੀਸ ਮੰਜੇ ਬੈਠੇ ਬਾਬਾ ਦਾੰਡ ਦੀ ਸੁਮੇਤਰ ਧਰਤੀ ਦੀ ਜਿਹੜਾ ਸੋਸਤ ਗੌਰ ਅਦਾਰਿਸ਼ ਸੇਵਾ ਐਸਡੀ ਮਦੀਨਾ ਨਗਰ ਤੇ ਸਾਡੇ ਪ੍ਰੈਸ ਦੇ ਬਾਬਾ ਸਾਹਿਬ ਡਾਕਟਰ ਵੀ ਆਰ ਬੇਧਕ ਜੀ ਦੇ 134ਵੇਂ

ਹਰ ਇੱਕ ਮੁੱਖ ਮੰਤਰੀ ਸਾਹਿਬ ਤੌਰ ਤੇ ਸਨਮਾਨਿਤ ਕੀਤਾ ਜਾ ਰਿਹਾ ਹੈ। ਮંત્રી ਸਾਹਿਬ ਨੇ ਪੰਜਾਬ ਦੇ ਅੰਦਰ ਮਾਜੂਬ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਵਾਵਾ ਸਾਹਿਬ ਡਾਕਟਰ ਬੀ ਆਰ ਮੇਰਕਰ ਜੀ ਦਾ 134ਵਾਂ ਜਨਮ ਦਿਨ ਮਨਾਇਆ ਜਾ ਰਿਹਾ ਹੈ। ਔਰ ਮੈਂ ਜ਼ਿਲ੍ਹਾ ਗੁਰਦਾਸਪੁਰ ਦੇ ਅੰਦਰ ਨੀਰਨਗਰ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। ਸੋ ਮੈਂ ਮੇਰੇ ਨਾਲ ਸਾਡੇ ਵਿਧਾਇਕ ਡੇਰਾ ਬਾਬਾ ਨਾਨਕ ਤੋਂ ਰੰਧਾਵਾ ਜੀ ਸਾਡੇ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਰਵਨ ਬੈਲ ਜੀ ਦਿਨਾਨਗਰ ਤੋਂ ਸਾਡੇ ਹਲਕਾ ਇੰਚਾਰਜ ਸੁਮਸ਼ੇਰ ਸਿੰਘ ਜੀ ਔਰ ਸਾਡੇ ਪਲਾਨਿੰਗ ਬੋਰਡ ਦੇ ਚੇਅਰਮੈਨ ਸੇਖਮਾ ਸਾਹਿਬ ਸਾਡੇ ਡਿਪਟੀ ਕਮਿਸ਼ਨਰ ਐਸਐਸਪੀ ਸਾਰੇ ਸਮਸਤ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਅੱਜ ਬਾਬਾ ਸਾਹਿਬ ਜੀ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਆ ਕੈਂਟ ਮ ਮਜੀਠਾ ਦੇ ਵਿੱਚ ਫਾਇਰਿੰਗ ਹੋਈ ਹੈ પેટ્રોલ ਪੰਪ ਦੇ ਉੱਪਰ ਵਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਚਾਹੇ ਉਹ ਜੈੰਤੀਪੁਰ ਦੀ ਗੱਲ ਕੀਤੀ ਜਾਵੇ ਚਾਹੇ ਹੋਰ ਵੀ ਜਿਹੜੇ ਗੱਲ ਮੇਰੇ ਬੰਦਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਣ ਕੇ ਦੇਖੋ ਵਿਕਰਮਜੀਤ ਮਜੀਠੀਆ ਵਰਗੇ ਲੋਕਾਂ ਨੂੰ ਪੰਜਾਬ ਦੇ ਲੋਕ ਸੀਰੀਅਸ ਨਹੀਂ ਲੈਂਦੇ ਪੰਜਾਬ ਦੇ ਲੋਕ ਸੂਝਵਾਨ ਨੇ ਸਿਆਣੇ ਨੇ ਔਰ ਇਹ ਉਹ ਲੋਕ ਨੇ ਜਦੋਂ ਨਸ਼ੇ ਦੇ ਖਿਲਾਫ ਜੁੱਧ ਚੱਲ ਰਿਹਾ ਜਦੋਂ ਜੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਪੂਰੀ ਜਾਨ ਚੋ ਕੇ ਲੱਗੇ ਹੋਇਆ ਤੇ ਉਸ ਵੇਲੇ ਅਜਿਹੇ ਲੋਕ ਜਿਹੜੇ ਆ ਜਿਹੜੇ ਕਿਸੇ ਨਾ ਕਿਸੇ ਰੂਪ ਦੇ ਅੰਦਰ ਉਸ ਕੰਪੇਨ ਨੂੰ ਲੀਓ ਲੜਨ ਦਾ ਯਤਨ ਕਰ ਰਿਹਾ ਸੋ ਪੰਜਾਬ ਦੇ ਅੰਦਰ ਆਮਨ ਕ੍ਰੋਨ ਦੇ ਸਵਾਲ ਤੇ ਜਿਹੜਾ ਕੋਈ ਇਹਦੀ ਵਾਇਲੈਂਸ ਨਹੀਂ ਕਰੂਗਾ ਸਰਕਾਰ ਸ਼ਕਤੀ ਕੋਲ ਆਪ ਆਜੇ ਪਰਚਾ ਦਰਜ ਹੋ ਗਿਆ ਕਾਂਗਰਸ ਪ੍ਰੋਟੈਸਟ ਕਰੀਏ ਕਹਿੰਦੇ ਤੱਕਾ ਕਦੇ ਗਲਤ ਹੋਇਆ ਜੀ ਪਰਚਾ ਹੋਇਆ ਜੀ ਇਹ ਤੱਕ ਮੈਨੂੰ ਤਾਂ ਲੱਗਦਾ ਚਾਰ ਪਰਚੇ ਹੋਰ ਦਰਜ ਹੋਣਗੇ ਜਿਹਦੇ ਪ੍ਰਤਾਪ ਸਿੰਘ ਵਾਇਵਰ ਦੇ ਖਿਲਾਫ ਐਸਾ ਐਸਾ ਵਿਅਕਤੀ ਜਿਹੜਾ ਇੱਕ ਸੰਵਿਧਾਨਕ ਅਹੁਦੇ ਤੇ ਬੈਠਾ ਹੈ ਜਿਹੜਾ ਵਿਰੋਧੀ ਧਿਰ ਦਾ ਨੇਤਾ ਉਹਨੂੰ ਇਹ ਸਾਬਤ ਕਰਨਾ ਪਊਗਾ ਕਿ ਜਿਹੜੇ 38 ਜਿਹਦੇ ਬਾਰੇ ਉਹਨੇ ਕਿਹਾ ਆ ਵੀ ਅਜੇ ਹੋਰ ਨੇ ਉਹ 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 ਕੌਣ ਲੋਕ ਨੇ ਉਹਨਾਂ ਦੇ ਸੂਤਰ ਕਿਹੜੇ ਆ ਇਹ ਮੈਂ ਸਮਝਦਾ ਕਿ ਇੱਕ ਪੈਨ ਕਰੀਏ ਕਰਨ ਦੇ ਲਈ ਸੋਚੀ ਸਮਝੀ ਸਾਜਿਸ਼ ਦੇ ਤਹਿਤ ਪਰਤਾਵ ਵਜਵਾ ਕਰ ਰਿਹਾ ਤੇ ਜਾਂ ਇਹ ਲੱਗਦਾ ਵੀ ਉਹ 70 ਬਤਰਾ ਹੋ ਗਿਆ ਉਹਨੂੰ ਹੁਣ ਬਹਿ ਜਾਣਾ ਚਾਹੀਦਾ ਆਪਣੇ ਘਰ ਆਏ ਦਿਨ ਕੁਝ ਨਾ ਕੁਝ ਜੂੜ ਪਟਾਂਗ ਵਰਤਦਾ ਰੰਦਾ ਸੋ ਪੰਜਾਬ ਸਰਕਾਰ ਨੇ ਪੰਜਾਬ ਪੁਲਿਸ ਨੇ ਚਰਚਾ ਦਰਜ ਕੀਤਾ ਬਿਲਕੁਲ ਇਨਵੈਸਟੀਗੇਸ਼ਨ ਹੋਗੀ ਦੋਸ਼ੀ ਪਾਇਆ ਜਾਏਗਾ ਤੇ ਉਸਨੂੰ ਸਜ਼ਾਵਾ ਵੀ ਮਿਲੂਗਾ ਫਿਰ ਪ੍ਰਧਾਨ ਬਣਨੇ ਦੀ ਕੀ ਗੱਣਾ ਜਾਓਗੇ ਲੱਗਦਾ ਉਹ ਤਾਂ ਹੁਣ ਘਰ ਦੀ ਪਾਰਟੀ ਆ ਜੀ ਜਦੋਂ ਮਰਜ਼ੀ ਪ੍ਰਧਾਨ ਲੱਜਾਣਾ ਜਦੋਂ ਮਰਜ਼ੀ ਬਣ ਜਾਣਾ ਉਹ ਲੋਕਾਂ ਦੀ ਪਾਰਟੀ ਦਾ ਰਹੀ ਨਹੀਂ ਸੋ ਇਸ ਕਰਕੇ ਪੰਜਾਬ ਦੇ ਅੰਦਰ ਜਿਹੜਾ ਆ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਪੰਜਾਬ ਪੂਰੀ ਤਰ੍ਹਾਂ ਰੰਗਲਾ ਪੰਜਾਬ ਬਣਾਉਣ ਦੇ ਲਈ ਸਰਕਾਰ ਲੱਗੀ ਆ ਔਰ ਪਲ-ਪਲ ਉਹਦੇ ਕੰਮ ਦਿੱਤਾ ਜਾ ਧੰਨਵਾਦ